ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਬੀਏ ਸਮੈਸਟਰ ਸੈਕਿੰਡ ਪੰਜਾਬੀ ਲਾਜ਼ਮੀ ਦਾ ਜਿਹੜੇ ਕਿ ਪੁੱਠ ਸਿੱਧ ਦੇ ਵਿੱਚੋਂ ਨਿਬੰਧ ਨੰਬਰ ਬਾਰਾਂ ਔਰ ਐਂਡ ਤੇਰਾਂ ਲੈ ਕੇ ਆਏ ਹਾਂ, ਕਿਵੇਂ ਵੀ ਆਓ ਘਰ ਆਉਂਦੇ ਰਹੋ। ਹਾਂਜੀ, ਇਸ ਦੇ ਵਿੱਚ ਆ ਵੀ ਕਿਵੇਂ ਵੀ ਆਓ ਘਰ ਆਉਂਦੇ ਰਹੋ ਸੰਸਮਰਨ ਦਾ ਵਿਸ਼ਾ ਜਿਹੜੇ ਕਿ ਲੇਖਕ ਲੇਖਕ ਕੌਣ ਇਹਦੇ ਵਿੱਚ? ਨਵਤੇਜ ਸਿੰਘ ਭਾਰਤੀ। ਉਹਨਾਂ ਦੇ ਦੁਆਰਾ ਲਾਹੌਰ ਪਾਕਿਸਤਾਨ ਦੀ ਫੇਰੀ ਹੈ। ਪਾਕਿਸਤਾਨ ਦੇ ਵਿੱਚ ਮਤਲਬ ਕਿ ਫੇਰੀ ਮੀਨਸ ਉਹ ਉੱਥੇ ਜਦੋਂ ਜਾਂਦੇ ਨੇ, ਠੀਕ ਆ, ਘੁੰਮਣ, ਜੋ ਕਿ ਕਦੇ ਹਰ ਪੰਜਾਬੀ ਲਈ ਆਪਣੇ ਆਪਣੇ ਘਰ ਸਮਾਨ ਸੀ। ਮਤਲਬ ਕਿ ਹਰ ਪੰਜਾਬੀ ਦੇ ਲਈ ਪਾਕਿਸਤਾਨ ਦੇ ਵਿੱਚ ਜਾਣਾ ਆਪਣੇ ਐਵੇਂ ਸੀ ਵੀ ਜਿਵੇਂ ਆਪਣੇ ਘਰਾਂ ਜਾਣਾ ਹੋਵੇ। ਪਰ ਲੇਖਕ ਨੂੰ ਉੱਥੇ ਜਾਣ ਜਾਣ 'ਤੇ ਪ੍ਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਓਪਰੇਪਨ ਦਾ ਅਹਿਸਾਸ ਕਰਵਾਇਆ। ਬਟ ਮਤਲਬ ਕਿ ਲੇਖਕ ਨੂੰ ਓਪਰੇਪਨ ਦਾ ਅਹਿਸਾਸ ਕਰਵਾਇਆ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਜਦ ਕਿ ਉੱਥੇ ਜਾਣਾ ਉਹਨਾਂ ਨੂੰ ਐਂ ਲੱਗਦਾ ਸੀ ਵੀ ਜਿਵੇਂ ਆਪਾਂ ਆਪਣੇ ਘਰ ਜਾ ਰਹੇ ਹਾਂ, ਉਵੇਂ ਲੱਗਦਾ ਸੀ। ਬਟ ਓਪਰੇਪਨ ਦਾ ਜਿਹੜੇ ਕਿ ਤੇ ਉਹਨਾਂ ਦਾ ਮਨ ਦੁਖੀ ਕੀਤਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ। ਤਾਂ ਲੇਖਕ ਦੱਸਦਾ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਪੰਜਾਬੀ ਆਲਮ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਲਈ ਲਾਹੌਰ ਗਿਆ। ਤਾਂ ਆਰੰਭਿਕ ਸੈਸ਼ਨ ਦੇ ਵਿੱਚ ਉਹ ਅਫ਼ਜ਼ਲ ਰੰਧਾਵੇ ਨਾਲ ਮੰਚ ਉੱਤੇ ਬੈਠਾ ਸੀ, ਤਾਂ ਉਹ ਲੇਖਕ ਨੂੰ ਨਹੀਂ ਸੀ ਜਾਣਦਾ, ਪਰੰਤੂ ਲੇਖਕ ਉਸ ਨੂੰ ਜਾਣਦਾ ਸੀ। ਤਾਂ ਲੇਖਕ ਦੱਸਦਾ ਕਿ ਪਹਿਲੀ ਵਾਰੀ ਪਾਕਿਸਤਾਨ ਗਿਆ ਸੀ ਤਾਂ ਬਾਘਾ ਬਾਰਡਰ ਉੱਤੇ ਜੋਗਿੰਦਰ ਸਿੰਘ, ਜੋਗਿੰਦਰ ਕੈਰੋਂ, ਅਮਰੀਸ਼ ਅਤੇ ਕੁਲਵੀਰ ਸੂਰੀ ਨੇ ਉਹਨੂੰ ਵਿਦਾ ਕਰਨ ਸਮੇਂ ਕਿਹਾ ਸੀ ਕਿ ਉਹ ਉੱਥੇ ਸੋਚ ਸਮਝ ਕੇ ਬੋਲੇ ਅਤੇ ਕੋਈ ਪੋਲੀਟੀਕਲ ਗੱਲ ਨਾ ਕਰੇ। ਤਾਂ ਲੇਖਕ ਨੂੰ ਮਹਿਸੂਸ ਹੋਇਆ ਕਿ ਅੱਜ ਪਹਿਲੀ ਵਾਰੀ ਘਰ ਆਉਣ ਲਈ ਉਸਨੂੰ ਕਿਸੇ ਤੋਂ ਆਗਿਆ ਲੈਣੀ ਪਈ ਹੈ। ਅਤੇ ਉਸ ਉਸ ਨੂੰ ਪੁੱਛਿਆ ਗਿਆ ਕਿ ਉਹ ਉੱਥੇ ਕੀ ਕਰਨ ਆਇਆ ਅਤੇ ਉਸਨੇ ਕਿੰਨੇ ਦਿਨ ਰਹਿਣਾ। ਤਾਂ ਲੇਖਕ ਸੋਚ ਰਿਹਾ ਸੀ ਕਿ ਇਸ ਗੱਲ ਦਾ ਕੋਈ ਉੱਤਰ ਨਹੀਂ ਹੈ ਕਿ ਕੋਈ ਬੰਦਾ ਘਰ ਕੀ ਕਰਨ ਜਾਂਦਾ ਅਤੇ ਉੱਥੇ ਕਿੰਨੇ ਦਿਨ ਰਹਿਣਾ, ਇਹ ਕੋਈ ਸਵਾਲ ਨਾ ਹੋਇਆ। ਪਰ ਘਰ ਦੇ ਵਿੱਚ ਕੋਈ ਪੋਲੀਟੀਕਲ ਗੱਲ ਨਹੀਂ ਕਰੀਦੀ ਅਤੇ ਘਰ ਦੇ ਵਿੱਚ ਕੋਈ ਪੋਲੀਟੀਕਲ ਗੱਲ ਨਹੀਂ ਕਰੀਦੀ, ਮਤਲਬ ਕਿ ਉਹਨੂੰ ਇਹ ਚੀਜ਼ ਠੀਕ ਨਹੀਂ ਲੱਗ ਰਹੀ ਸੀ। ਤਾਂ ਉਹਦੇ ਲਈ ਕੋਈ ਆਨਸਰ ਹੀ ਨਹੀਂ ਸੀ ਇਸ ਚੀਜ਼ ਦਾ। ਤਾਂ ਲੇਖਕ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੋਚ ਸਮਝ ਕੇ ਉੱਤਰ ਦੇ ਦਿੱਤਾ। ਤਾਂ ਉਹ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਲਈ ਆਇਆ ਅਤੇ ਉੱਥੇ ਜਿਹੜੇ ਕਿ ਦਸ ਦਿਨ ਰਹਿਣਾ ਹੈ, ਉੱਥੇ ਦਸ ਦਿਨ ਰਹਿਣਾ। ਤਾਂ ਲੇਖਕ ਨੂੰ ਇਹ ਉੱਤਰ ਨਾ ਸੱਚਾ ਜਾਪਦਾ ਸੀ ਅਤੇ ਨਾ ਹੀ ਝੂਠਾ। ਤਾਂ ਲੇਖਕ ਦੇ ਸ਼ਬਦ ਦੁੱਖ ਅਤੇ ਖਿਝ ਦੇ ਨਾਲ ਭਰੇ ਹੋਏ ਸੀ ਅਤੇ ਜਿਹੜੇ ਆਪ ਮੁਹਾਰੇ ਉਹਦੇ ਮੂੰਹੋਂ ਨਿਕਲੇ। ਅਤੇ ਅਸਲ ਦੇ ਵਿੱਚ ਬਾਘਾ ਬਾਰਡਰ 'ਤੇ ਪੁੱਛਣ ਵਾਲੇ ਦਾ ਕੋਈ ਕਸੂਰ ਨਹੀਂ ਸੀ, ਕਿਉਂ ਜੋ ਉਸਨੂੰ ਕਿਹਾ ਗਿਆ ਸੀ ਉਹ ਪੁੱਛ ਰਿਹਾ ਸੀ, ਜੋ ਮਤਲਬ ਕਿ ਉਹਨੂੰ ਕਿਹਾ ਗਿਆ ਸੀ ਵੀ ਇਹ ਚੀਜ਼ ਪੁੱਛਣੀ, ਉਹੀ ਪੁੱਛ ਰਿਹਾ ਸੀ। ਅਤੇ ਉਹ ਉਦੋਂ ਜੰਮਿਆ ਨਹੀਂ ਸੀ, ਇਸ ਕਰਕੇ ਉਸਨੂੰ ਇਸ ਘਰ ਦੇ ਵਿਚਲੀ ਕੰਧ ਦਾ ਪਤਾ ਨਹੀਂ ਸੀ। ਤਾਂ ਇਹ ਸ਼ਬਦ ਕਹਿ ਕੇ ਜਦੋਂ ਲੇਖਕ ਆਪਣੀ ਕੁਰਸੀ ਉੱਤੇ ਬੈਠਾ ਤਾਂ ਅਫ਼ਜ਼ਲ ਨੇ ਉਸਦੇ ਮੋਢੇ 'ਤੇ ਹੱਥ ਰੱਖ ਕੇ ਦੋ ਕੁ ਮਿੰਟਾਂ ਪਿੱਛੋਂ ਇੰਨਾ ਹੀ ਕਿਹਾ, ਕਿਵੇਂ ਹੋ ਆਓ ਘਰ ਆਉਂਦੇ ਰਹੋ।
ਤਾਂ ਇਸ ਤਰ੍ਹਾਂ ਲੇਖਕ ਨੇ ਇਸ ਸੰਸਮਰਨ ਦੇ ਵਿੱਚ ਪੰਜਾਬ ਦੀ ਵੰਡ ਦੇ ਦੁਖਾਂਤ ਨੂੰ ਡਾਢੀ ਸ਼ਿੱਦਤ ਦੇ ਨਾਲ ਪੇਸ਼ ਕੀਤਾ। ਤੇ ਅੱਗੇ ਇਸ ਦੇ ਕੁਐਸਚਨ ਆਨਸਰ, ਕਿਵੇਂ ਵੀ ਆਓ ਘਰ ਆਉਂਦੇ ਰਹੋ ਸੰਸਮਰਨ ਦਾ ਵਿਸ਼ਾ ਕੀ ਹੈ? ਤਾਂ ਵਿਸ਼ਾ ਕੀ ਹੈ? ਲਾਹੌਰ, ਲੇਖਕ ਦੀ ਲਾਹੌਰ ਫੇਰੀ ਆ, ਜਿਸ ਦੇ ਦੌਰਾਨ ਉਹਦੇ ਮਨ ਨੂੰ ਵਾਹਗੇ ਬਾਰਡਰ ਉੱਤੇ ਹੋਈ ਪੁੱਛਗਿੱਛ ਜਿਹੜੀ ਕਿ ਉਹਨੂੰ ਇੱਕ ਓਪਰੇਪਨ ਦਾ ਅਹਿਸਾਸ ਕਰਾ ਰਹੀ ਸੀ ਤੇ ਜਿਸ ਕਰਕੇ ਉਹਨੂੰ ਕਾਫੀ ਦੁੱਖ ਲੱਗਿਆ। ਤਾਂ ਲੇਖਕ ਲਾਹੌਰ ਕਦੋਂ ਤੇ ਕਿਉਂ ਗਿਆ ਸੀ? ਹਾਂਜੀ, ਲੇਖਕ ਲਾਹੌਰ ਉੱਨੀ ਸੌ ਬਾਨਵੇਂ ਦੇ ਵਿੱਚ ਗਿਆ ਸੀ, ਪੰਜਾਬੀ ਆਲਮੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਲਈ ਲਾਹੌਰ ਗਿਆ ਸੀ। ਅੱਗੇ ਹੈਗਾ ਥਰਡ ਕੁਐਸਚਨ, ਪੰਜਾਬੀ ਆਲਮੀ ਕਾਨਫਰੰਸ ਵਿੱਚ ਮੰਚ ਉੱਤੇ ਲੇਖਕ ਨਾਲ ਕੌਣ ਬੈਠਾ ਸੀ? ਤਾਂ ਅਫ਼ਜ਼ਲ ਰੰਧਾਵਾ ਬੈਠਾ ਸੀ। ਨੈਕਸਟ ਹੈਗਾ ਅਫ਼ਜ਼ਲ ਸਾਹਿਰ, ਇਸ ਦਾ ਵਿਸ਼ਾ ਵਸਤੂ ਹੈ। ਹਾਂਜੀ, ਅਫ਼ਜ਼ਲ ਸਾਹਿਰ ਨਿਬੰਧ ਦਾ ਵਿਸ਼ਾ ਲੇਖਕ ਦੁਆਰਾ ਪਾਕਿਸਤਾਨ ਤੋਂ ਆਈ ਅਫ਼ਜ਼ਲ ਸਾਹਿਰ ਦੀ ਇੱਕ ਪੁਸਤਕ ਪੁਸਤਕ ਸੀ ਪ੍ਰੇਮ ਕਹੇ ਦੇ ਵਿਸ਼ੇ, ਉਸਦੇ ਵਿਸ਼ੇ ਰੂਪ ਤੇ ਬੋਲੀ ਸੰਬੰਧੀ ਜਿਹੜੇ ਕਿ ਆਪਣੇ ਪ੍ਰਗਟ ਕੀਤੇ ਗਏ ਪ੍ਰਸ਼ੰਸਾਤਮਕ ਵਿਚਾਰ ਨੇ ਤੇ ਨਾਲ ਹੀ ਉਹਨੇ ਦੋਹੇ ਦੇ ਸਰੂਪ ਸੰਬੰਧੀ ਆਪਣੇ ਜਿਹੜੇ ਕਿ ਵਿਚਾਰ ਪ੍ਰਗਟ ਕੀਤੇ ਨੇ। ਤਾਂ ਲੇਖਕ ਕਹਿੰਦਾ ਕਿ ਉਸ ਨੂੰ ਸਰਹੱਦ ਪਾਰ ਪਾਕਿਸਤਾਨ ਪਾਕਿਸਤਾਨ ਤੋਂ ਆਈ ਅਫ਼ਜ਼ਲ ਸਾਹਿਰ ਦੀ ਪੁਸਤਕ ਪ੍ਰੇਮ ਕਹੇ ਪ੍ਰਾਪਤ ਹੋਈ ਆ ਤੇ ਉਹ ਉਸ ਨੂੰ ਜੀ ਆਇਆਂ ਕਹਿੰਦੇ ਆ। ਇਹ ਇੱਛਾ ਪਰ ਇਹ ਇੱਛਾ ਕਰਦਾ ਕਿ ਉੱਧਰੋਂ ਇਹੋ ਜਿਹੀਆਂ ਹਵਾਵਾਂ ਆਉਂਦੀਆਂ ਰਹਿਣ ਰਹਿਣੀਆਂ ਚਾਹੀਦੀਆਂ ਨੇ। ਤਾਂ ਇਸ ਪੁਸਤਕ ਦੇ ਵਿੱਚ ਇੱਕ ਸੌ ਚਾਰ ਦੋਹੇ ਬੰਦੇ ਦੇ ਵਜੂਦ ਦੀ ਖੇਡ ਬਾਰੇ ਨੇ। ਤਾਂ ਇਹ ਖੇਡ ਨਵੀਂ ਨਹੀਂ, ਸਗੋਂ ਪੁਰਾਤਨ ਕਾਲ ਤੋਂ ਹੀ ਚੱਲਦੀ ਆਈ ਹੈ ਤੇ ਅੱਜ ਪ੍ਰਦੂਸ਼ਣ ਦੇ ਫੈਲਣ ਕਰਕੇ ਬੰਦੇ ਦੇ ਵਜੂਦ ਦੀ ਖੇਡ ਸੰਕਟ ਦੇ ਵਿੱਚ ਫਸ ਗਈ ਹੈ। ਤਾਂ ਲੇਖਕ ਅਫ਼ਜ਼ਲ ਅਫ਼ਜ਼ਲ ਸ਼ਾਹੀ ਸ਼ਾਇਰ ਇਸ ਸੰਬੰਧੀ ਆਪਣੇ ਵੇਰਵਿਆਂ ਵਿੱਚ ਨਹੀਂ ਜਾਂਦਾ ਤੇ ਨਾ ਹੀ ਦੋਹੇ ਦੇ ਵਿੱਚ ਅਜਿਹੀ ਕੋਈ ਗੁੰਜਾਇਸ਼ ਹੁੰਦੀ ਆ। ਤਾਂ ਕਵੀ ਬਹੁਤ ਕੁਝ ਅਣਕਿਹਾ ਛੱਡ ਦਿੰਦਾ ਤੇ ਜਿਸ ਦੇ ਵੱਲ ਉਹ ਕੇਵਲ ਇਸ਼ਾਰਾ ਹੀ ਕਰਦਾ। ਤਾਂ ਲੇਖਕ ਕਹਿੰਦਾ ਕਿ ਦੋਹਾ ਜਾਂ ਕਵਿਤਾ ਕੇਵਲ ਪਿੰਗਲ ਜਾਂ ਅਰੂਜ਼ ਦੀ ਸ਼ੈ ਨਹੀਂ, ਇਹ ਹਸਤੀ ਤੇ ਝਲ ਵਲਲ ਨੂੰ ਲੈਅ ਵਿੱਚ ਬੰਨ੍ਹਣ ਦੀ ਇੱਕ ਜੁਗਤ ਹੈ ਤੇ ਇਹ ਮਿਰਤੂ ਦੇ ਉਲਟ ਹੈ ਤੇ ਮਿਰਤੂ ਵਜੂਦ ਦੇ ਕਣਾਂ ਨੂੰ ਖਿੰਡਾਉਂਦੀ ਹੈ, ਪਰੰਤੂ ਛੰਦ ਬੰਨ੍ਹਦਾ ਹੈ। ਨਿਰੁਕਤ ਦੇ ਵਿੱਚ ਲਿਖਿਆ ਗਿਆ, ਜਦੋਂ ਰਿਸ਼ੀਆਂ ਨੂੰ ਮੌਤ ਆਉਂਦੀ ਹੈ ਤਾਂ ਉਹ ਛੰਦ ਦੇ ਵਿੱਚ ਛਿਪ ਜਾਂਦੇ ਨੇ। ਤਾਂ ਲੇਖਕ ਕਹਿੰਦਾ ਕਿ ਦੋਹੇ ਦੇ ਸੁਭਾਅ ਸਹਿਜਤਾ ਵਾਲਾ ਹੈ, ਜਿਸ ਨੂੰ ਅਫ਼ਜ਼ਲ ਨੇ ਅੰਦਰ ਦਾ ਠਹਿਰਾਓ ਕਿਹਾ ਤੇ ਇਸੇ ਠਹਿਰਾਓ ਦੇ ਵਿੱਚ ਸ਼ੇਖ ਫਰੀਦ ਜੀ ਤੇ ਹੋਰ ਸੂਫੀ ਸੰਤਾਂ ਸੰਤਾਂ ਸੂਫੀਆਂ ਦਾ ਧਿਆਨ ਟਿਕਿਆ ਹੋਇਆ ਤੇ ਅਫ਼ਜ਼ਲ ਇਹਨਾਂ ਸ਼ੈ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਟਿਕਿਆ ਹੋਇਆ, ਜਿਸ ਨੂੰ ਉਹ ਦੋਹਿਆਂ ਦੇ ਵਿੱਚ ਹਸਤੀ ਦੇ ਨਜ਼ਦੀਕ ਹੋਣਾ ਕਹਿੰਦਾ, ਤਾਂ ਜਿਸ ਦਾ ਭਾਵ ਆ ਮਿਰਤ ਤੋਂ ਦੂਰ ਹੋਣਾ। ਤਾਂ ਅਫ਼ਜ਼ਲ ਕਹਿੰਦਾ ਕਿ ਵਜੂਦ ਦੀ ਖੇਡ ਦੀ ਥਾਂ ਬੰਦੇ ਨੂੰ ਭਾਜੜਾਂ ਪੈ ਗਈਆਂ। ਤਾਂ ਲੇਖਕ ਅਨੁਸਾਰ ਭਾਜੜਾਂ ਸ਼ਬਦ ਦੀ ਵਰਤੋਂ ਬਹੁਤ ਹੀ ਢੁਕਵੀਂ ਆ ਤੇ ਭਾਜੜ ਦੇ ਵਿੱਚ ਹੌਂਕਦੇ ਬੰਦੇ ਨੂੰ ਇਹ ਦੋਹੇ ਪਾਣੀ ਦਾ ਘੁੱਟ ਦੇ ਕੇ ਕੁਛ ਸਮੇਂ ਲਈ ਜਿਰਾਂਦ ਕਰਨ ਲਈ ਕਹਿੰਦੇ ਨੇ। ਤਾਂ ਇਹ ਦੋਹੇ ਬੰਦੇ ਨੂੰ ਕੋਈ ਸਿੱਧੇ ਰਾਹ ਨਹੀਂ ਤੋਰਦੇ ਤੇ ਬਸ ਉਸ ਨੂੰ ਸਮੇਂ ਦੇ ਵਾਵਰੋਲੇ ਦੇ ਵਿੱਚੋਂ ਬਾਹਰ ਨਿਕਲਣ ਲਈ ਪ੍ਰੇਰਦੇ ਨੇ।
ਤੇ ਇਸ ਪੁਸਤਕ ਦੇ ਵਿੱਚ ਇਹੋ ਜਿਹੀਆਂ ਗੱਲਾਂ ਨੇ ਜੋ ਸੂਫੀ ਫਕੀਰਾਂ ਤੇ ਸੰਤਾਂ ਭਗਤਾਂ ਨੇ ਕਹੀਆਂ ਨੇ। ਅਫ਼ਜ਼ਲ ਨੇ ਇਹਨਾਂ ਨੂੰ ਅੱਜ ਦੀ ਬੋਲੀ ਦੇ ਆਪਣੇ ਅੰਦਾਜ਼ ਦੇ ਵਿੱਚ ਕਿਹਾ। ਧੁਰੋਂ ਲਿਖਾਈ ਜਾਣੀਏ ਵੰਨ ਸਵੰਨੀ ਕਾਰ, ਜਣਾ ਘੁਮਾਵੇ ਖੋਪੜੀ ਦਿਲ ਥੀਂ ਬੋਲੇ ਕਾਰ। ਸ਼ਾਹਿਰ ਸ਼ਾਇਰ ਦੁਆਰਾ ਵਰਤਿਆ ਖੋਪੜੀ ਘੁਮਾਉਣ ਵਾਲਾ ਵਿਅੰਗ ਹੋਰਨਾਂ ਸ਼ਬਦਾਂ ਵਿੱਚ ਬਿਆਨ ਨਹੀਂ ਸੀ ਹੋ ਸਕਦਾ। ਤਾਂ ਲੇਖਕ ਅਨੁਸਾਰ ਬੁੱਲ੍ਹੇ ਸ਼ਾਹ ਤੋਂ ਇਹ ਮਿਲੀ ਬਖਸ਼ੀਸ਼ ਹੈ ਇਹ। ਤਾਂ ਸ਼ਾਇਰ ਨੂੰ ਨਿਵੇਕਲਾ ਅਤੇ ਮੌਲਿਕ ਹੋਣ ਦੀ ਭੁੱਖ ਨਹੀਂ ਅਤੇ ਨਾ ਹੀ ਕਵਿਤਾ ਨੂੰ ਸ਼ਿੰਗਾਰਨ ਦੀ। ਤਾਂ ਉਹਨੂੰ ਜੋ ਵੀ ਦਿਸਦਾ ਉਸੇ ਤਰ੍ਹਾਂ ਬਿਆਨ ਕਰਦਾ। ਤਾਂ ਲੇਖਕ ਕਹਿੰਦਾ ਕਿ ਜਿਸ ਬੋਲੀ ਦੇ ਵਿੱਚ ਅਫ਼ਜ਼ਲ ਦੀ ਕਵਿਤਾ ਅਤੇ ਸਤਲੁਜ ਦੇ ਪਾਰ ਦੀ ਪੰ ਬਹੁਤੀ ਪੰਜਾਬੀ ਕਵਿਤਾ ਲਿਖੀ ਗਈ ਆ, ਇਸ ਪਾਰ ਭਾਰਤੀ ਪੰਜਾਬ ਦੀ ਕਵਿਤਾ ਉਹ ਬੋਲੀ ਵਿਸਾਰਦੀ ਜਾ ਰਹੀ ਹੈ ਅਤੇ ਨਵੀਂ ਕਵਿਤਾ ਵਿੱਚ ਖੋਪੜੀ ਸ਼ਬਦ ਮੁਸ਼ਕਲ ਨਾਲ ਹੀ ਲੱਭੇਗਾ। ਅਤੇ ਇੰਝ ਉੱਧਰ ਦੀ ਬੋਲੀ ਦਾ ਹਾਲ ਵੀ ਇਹੋ ਜਿਹਾ ਹੋਊਗਾ ਅਤੇ ਜਦੋਂ ਲੋਕਾਂ ਦੇ ਅੰਦਰ ਸ਼ਾਇਰ ਅਤੇ ਬਾਜ਼ਾਰ ਦਾਖਲ ਹੋ ਗਏ। ਪਰ ਹਰ ਹਾਲਤ ਦੇ ਵਿੱਚ ਕਵਿਤਾ ਰਚੀ ਜਾਂਦੀ ਰਹੀ ਰਚੀ ਜਾਂਦੀ ਰਹੇਗੀ ਅਤੇ ਬਾਜ਼ਾਰ ਦੇ ਵਿੱਚੋਂ ਮਿਲਦੇ ਰੈਡੀਮੇਡ ਸ਼ਬਦਾਂ ਵਿੱਚ ਵੀ ਅਤੇ ਉਹਨਾਂ ਦੇ ਵਿੱਚ ਜਿਹੜੇ ਘਾਲ ਕਮਾਈ ਵਿੱਚੋਂ ਕਵੀ ਨੂੰ ਬਖਸ਼ਿਸ਼ ਹੁੰਦੇ ਨੇ। ਅਤੇ ਇਸ ਤਰ੍ਹਾਂ ਲੇਖਕ ਨੇ ਪਾਕਿਸਤਾਨੀ ਕਵੀ ਅਫ਼ਜ਼ਲ ਸ਼ਾਇਰ ਦੀ ਪ੍ਰੇਮ ਕਹੇ ਪੁਸਤਕ ਬਾਰੇ ਆਪਣੇ ਜਿਹੜੇ ਕਿ ਬਹੁਮੁੱਲੇ ਅਤੇ ਪ੍ਰਸ਼ੰਸਾਯੋਗ ਜਿਹੜੇ ਸ਼ਬਦ ਵਰਤ ਕੇ ਉਸਦੀ ਪੁਸਤਕ ਨੂੰ ਜੀ ਆ ਜੀ ਆਇਆਂ ਆਖਿਆ। ਇਸ ਦਾ ਵਿਸ਼ਾ ਕੀ ਹੈ? ਕੁਐਸਚਨ ਅੱਗੇ ਵਿਸ਼ਾ ਹੈਗਾ, ਲੇਖਕ ਦੁਆਰਾ ਪਾਕਿਸਤਾਨ ਤੋਂ ਆਈ ਅਫ਼ਜ਼ਲ ਸ਼ਾਇਰ ਦੀ ਪੁਸਤਕ ਪ੍ਰੇਮ ਕਹੇ ਦੇ ਵਿਸ਼ੇ, ਰੂਪ ਤੇ ਬੋਲੀ ਸੰਬੰਧੀ ਆਪਣੇ ਵਿਚਾਰ ਪ੍ਰਗਟ ਕੀਤੇ ਗਏ ਨੇ। ਹਾਂਜੀ, ਇਹਦੇ ਵਿੱਚ ਕਿੰਨੇ ਦੋਹੇ ਨੇ? ਇੱਕ ਸੌ ਚਾਰ ਦੋਹੇ ਨੇ ਤੇ ਵਿਸ਼ੇ ਵਿਸ਼ਾ ਬੰਦੇ ਦੇ ਵਜੂਦ ਦੀ ਖੇਡ ਹੈ। ਪੁਸਤਕ ਦੀ ਬੋਲੀ ਬਾਰੇ ਕੀ ਕਿਹਾ ਗਿਆ? ਬੋਲੀ ਸਤਲੁਜ ਪਾਰ ਲਹਿੰਦੇ ਦੀ ਬੋਲੀ ਆ, ਜਿਸ ਦੇ ਵਿੱਚ ਬਹੁਤੀ ਪੰਜਾਬੀ ਕਵਿਤਾ ਲਿਖੀ ਗਈ ਆ, ਪਰੰਤੂ ਇਸ ਚੜ੍ਹਦੇ ਦੀ ਕਵਿਤਾ ਉਹ ਬੋਲੀ ਭੁੱਲਦੀ ਜਾ ਰਹੀ ਹੈ ਅਤੇ ਨਵੀਂ ਕਵਿਤਾ ਵਿੱਚ ਅਫ਼ਜ਼ਲ ਦੁਆਰਾ ਵਰਤਿਆ ਖੋਪੜੀ ਸ਼ਬਦ ਸ਼ਾਇਦ ਭਾਲਿਆ ਵੀ ਨਾ ਲੱਭੇ। ਅਤੇ ਉਂਝ ਲੇਖਕ ਕਹਿੰਦਾ ਕਿ ਕੁਝ ਸਮੇਂ ਤੱਕ ਉੱਧਰ ਦੀ ਬੋਲੀ ਦਾ ਇਹੋ ਇਹੋ ਹਾਲ ਹੋ ਜਾਣਾ ਜਦੋਂ ਲੋਕਾਂ ਵਿੱਚ ਸ਼ਾਇਰ ਅਤੇ ਬਾਜ਼ਾਰ ਦਾਖਲ ਹੋ ਗਏ। Thanks.